ਸਿੱਖ ਜਥੇਬੰਦੀਆਂ ਦੇ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਜੇਲ੍ਹ ਤੋਂ ਰਿਹਾ ਕਰੇ, ਤੇ ਜਿਸ ਨੂੰ ਲੈ ਕੇ ਲਗਾਤਾਰ ਇਹ ਵੱਡੀ ਮੰਗ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ, ਤੇ ਦੂਜੇ ਪਾਸੇ ਐਨਐਸਏ ਵਾਪਸ ਲੈਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਹੁਣ ਭਾਨਾ ਸਿੱਧੂ ਦੇ ਵੱਲੋਂ ਵੀ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਕੋਈ ਨਵੀਂ ਸਾਜ਼ਿਸ਼ ਨਾ ਰਚੀ ਜਾਵੇ, ਤੇ ਦੂਜੇ ਪਾਸੇ ਐਨਐਸਏ ਵੀ ਜਿਹੜਾ ਖਤਮ ਕੀਤਾ ਜਾਵੇ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ। ਤੇ ਸਿੱਖ ਜਥੇਬੰਦੀਆਂ ਲਗਾਤਾਰ ਮੰਗ ਕਰ ਰਹੀਆਂ ਨੇ, ਤੇ ਉੱਥੇ ਹੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਗਏ ਨੇ, ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਟੱਕਰ ਦਿੱਤੀ ਗਈ ਹੈ, ਤੇ ਜਿਸ ਤੋਂ ਬਾਅਦ ਹੁਣ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ ਕਿ ਰਿਹਾ ਕੀਤਾ ਜਾਵੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਨਾ ਸਿੱਧੂ ਦਾ ਹੋਰ ਕੀ ਕਹਿਣਾ।
ਨੌਜਵਾਨ ਨੇ ਇਹ ਗੱਲ ਪੁੱਛ ਰਹੇ ਸੀਗੇ ਵੀ ਭਾਈ ਅੰਮ੍ਰਿਤਪਾਲ ਜੀ ਕਦੋਂ ਬਾਹਰ ਆਉਣਗੇ ਹੁਣ। ਦੇਖੋ, ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਉੱਪਰ ਜਿਹੜੇ ਜਿੱਤਣੇ ਜਿੱਤੇ ਨੇਗੇ, ਵੱਡੀ ਲੀਡ ਨਾਲ ਜਿੱਤੇ ਨੇ, ਉਹ ਭਾਈ ਅੰਮ੍ਰਿਤਪਾਲ ਜੀ ਜਿੱਤੇ ਨੇਗੇ। ਜੇ ਪੰਜਾਬ ਸਰਕਾਰ ਚਾਹੇ ਤਾਂ ਉਹ ਐਨਐਸਏ ਅੱਜ ਖਤਮ ਕਰਦੇ ਤੇ ਅੱਜ ਆ ਕੇ ਜਿਹੜਾ ਭਾਈ ਅੰਮ੍ਰਿਤਪਾਲ ਜੀ ਲੋਕਾਂ ਦੀ ਸੇਵਾ ਕਰਨ, ਖਡੂਰ ਸਾਹਿਬ ਦੇ ਲੋਕਾਂ ਦੀ ਸੇਵਾ ਕਰਨ, ਜਿਨ੍ਹਾਂ ਨੇ ਏਡੀ ਭਾਰੀ ਮਾਤਰਾ ਜਿਤਾਇਆ, ਜਦੋਂ ਅੱਜ ਪੰਜਾਬ ਦੇ ਵਿੱਚ ਸੇਵਾ ਕਰਨ। ਪਰ ਜੇਕਰ ਇਹਨਾਂ ਦੀ ਨੀਤ ਸਾਫ਼ ਹੋਵੇ ਤਾਂ, ਕਿਉਂਕਿ ਜਿਹੜੀਆਂ ਸਰਕਾਰਾਂ ਦੀਆਂ ਨੀਤਾਂ ਨੇ ਨਾ, ਉਹ ਬੜੀਆਂ ਖੋਟੀਆਂ ਨੇ, ਬੜੀਆਂ ਮਾੜੀਆਂ ਨੇਗੀਆਂ। ਤੁਹਾਨੂੰ ਪਤਾ ਸੈਂਟਰ ਤਾਂ ਚਾਹੁੰਦੀ ਚਾਹੁੰਦੀ ਹੈ, ਸੈਂਟਰ ਤੱਕ ਹਰ ਸਮੇਂ ਪੰਜਾਬ ਨੂੰ ਦਬਾਉਣਾ ਚਾਹੁੰਦੀ ਹੈ, ਪਰ ਦੁੱਖ ਉਦੋਂ ਹੁੰਦਾ ਜਿਹੜੀਆਂ ਕਿ ਸਿਰ ਤੇ ਜਿਨ੍ਹਾਂ ਨੇ ਝੂਠੀਆਂ ਪੱਗਾਂ ਬੰਨੀਆਂ ਨੇਗੀਆਂ, ਜਦੋਂ ਉਹ ਸੈਂਟਰ ਦੇ ਹੱਕਾਂ ਦੇ ਵਿੱਚ ਭੁਗਤਦੇ ਨੇਗੇ। ਜੇ ਚਾਹਣ ਤਾਂ ਮਸਲਾ ਬੜਾ ਜਲਦੀ ਹੱਲ ਹੋ ਸਕਦਾ। ਇਹੀ ਮੇਰੀ ਆਪਾਂ ਨੂੰ ਹੁਣ ਲੋਕਾਂ ਨੂੰ ਬੇਨਤੀ ਹੈ ਵੀ ਇੱਕ ਆਪਾਂ ਇਹ ਲਹਿਰ ਬਣਾਈਏ, ਇੱਕ ਆਪਾਂ ਜਾਗਰੂਕ ਮੁਹਿੰਮ ਖੜਾ ਖੜੀ ਕਰੀਏ ਕਿ ਪੰਜਾਬ ਸਰਕਾਰ ਤੇ ਦਬਾਅ ਬਣਾਈਏ ਵੀ ਜਲਦੀ ਭਾਈ ਸਾਹਿਬ ਬਾਹਰ ਆਉਣ ਤੇ ਲੋਕਾਂ ਦੀ ਸੇਵਾ ਕਰਨ, ਪੰਜਾਬ ਦੀ ਸੇਵਾ ਕਰਨ। ਇਹ ਸਾਨੂੰ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਇੱਕ ਲਹਿਰ ਬਣਾਉਣੀ ਪੈਣੀ ਆ। ਇਹ ਸਾਨੂੰ ਸਾਰਿਆਂ ਨੂੰ ਚੇਤਨਾ ਮਾਰਚ ਕੱਢਣੇ ਪੈਣੇ ਆ ਤੇ ਸਰਕਾਰ ਤੇ ਦਬਾਅ ਬਣਾਉਣਾ। ਨੌਜਵਾਨ ਨੇ ਇਹ ਗੱਲ ਪੁੱਛ ਰਹੇ ਸੀਗੇ ਵੀ ਭਾਈ ਅੰਮ੍ਰਿਤਪਾਲ ਜੀ ਕਦੋਂ ਬਾਹਰ ਆਉਣਗੇ ਹੁਣ। ਦੇਖੋ, ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਉੱਪਰ ਜਿਹੜੇ ਜਿੱਤਣੇ ਜਿੱਤੇ ਨੇਗੇ, ਵੱਡੀ ਲੀਡ ਨਾਲ ਜਿੱਤੇ ਨੇ, ਉਹ ਭਾਈ ਅੰਮ੍ਰਿਤਪਾਲ ਜੀ ਜਿੱਤੇ ਨੇਗੇ। ਜੇ ਪੰਜਾਬ ਸਰਕਾਰ ਚਾਹੇ ਤਾਂ ਉਹ ਐਨਐਸਏ ਅੱਜ ਖਤਮ ਕਰਦੇ ਤੇ ਅੱਜ ਆ ਕੇ ਜਿਹੜਾ ਭਾਈ ਅੰਮ੍ਰਿਤਪਾਲ ਜੀ ਲੋਕਾਂ ਦੀ ਸੇਵਾ ਕਰਨ, ਖਡੂਰ ਸਾਹਿਬ ਦੇ ਲੋਕਾਂ ਦੀ ਸੇਵਾ ਕਰਨ, ਜਿਨ੍ਹਾਂ ਨੇ ਏਡੀ ਭਾਰੀ ਮਾਤਰਾ ਜਿਤਾਇਆ, ਜਦੋਂ ਅੱਜ ਪੰਜਾਬ ਦੇ ਵਿੱਚ ਸੇਵਾ ਕਰਨ। ਪਰ ਜੇਕਰ ਇਹਨਾਂ ਦੀ ਨੀਤ ਸਾਫ਼ ਹੋਵੇ ਤਾਂ, ਕਿਉਂਕਿ ਜਿਹੜੀਆਂ ਸਰਕਾਰਾਂ ਦੀਆਂ ਨੀਤਾਂ ਨੇ ਨਾ, ਉਹ ਬੜੀਆਂ ਖੋਟੀਆਂ ਨੇ, ਬੜੀਆਂ ਮਾੜੀਆਂ ਨੇਗੀਆਂ। ਤੁਹਾਨੂੰ ਪਤਾ ਸੈਂਟਰ ਤਾਂ ਚਾਹੁੰਦੀ ਚਾਹੁੰਦੀ ਹੈ, ਸੈਂਟਰ ਤੱਕ ਹਰ ਸਮੇਂ ਪੰਜਾਬ ਨੂੰ ਦਬਾਉਣਾ ਚਾਹੁੰਦੀ ਹੈ, ਪਰ ਦੁੱਖ ਉਦੋਂ ਹੁੰਦਾ ਜਿਹੜੀਆਂ ਕਿ ਸਿਰ ਤੇ ਜਿਨ੍ਹਾਂ ਨੇ ਝੂਠੀਆਂ ਪੱਗਾਂ ਬੰਨੀਆਂ ਨੇਗੀਆਂ, ਜਦੋਂ ਉਹ ਸੈਂਟਰ ਦੇ ਹੱਕਾਂ ਦੇ ਵਿੱਚ ਭੁਗਤਦੇ ਨੇਗੇ। ਜੇ ਚਾਹਣ ਤਾਂ ਮਸਲਾ ਬੜਾ ਜਲਦੀ ਹੱਲ ਹੋ ਸਕਦਾ।
ਇਹੀ ਮੇਰੀ ਆਪਾਂ ਨੂੰ ਹੁਣ ਲੋਕਾਂ ਨੂੰ ਬੇਨਤੀ ਹੈ ਵੀ ਇੱਕ ਆਪਾਂ ਇਹ ਲਹਿਰ ਬਣਾਈਏ, ਇੱਕ ਆਪਾਂ ਜਾਗਰੂਕ ਮੁਹਿੰਮ ਖੜਾ ਖੜ੍ਹੀ ਕਰੀਏ ਕਿ ਪੰਜਾਬ ਸਰਕਾਰ ਤੇ ਦਬਾਅ ਬਣਾਈਏ ਵੀ ਜਲਦੀ ਭਾਈ ਸਾਹਿਬ ਬਾਹਰ ਆਉਣ ਤੇ ਲੋਕਾਂ ਦੀ ਸੇਵਾ ਕਰਨ, ਪੰਜਾਬ ਦੀ ਸੇਵਾ ਕਰਨ। ਇਹ ਸਾਨੂੰ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਇੱਕ ਲਹਿਰ ਬਣਾਉਣੀ ਪੈਣੀ ਆ। ਇਹ ਸਾਨੂੰ ਸਾਰਿਆਂ ਨੂੰ ਚੇਤਨਾ ਮਾਰਚ ਕੱਢਣੇ ਪੈਣੇ ਆ ਤੇ ਸਰਕਾਰ ਤੇ ਦਬਾਅ ਬਣਾਉਣਾ।